ਤਾਂ ਮੈਨੂੰ ਇਹੋ ਲੱਗਦਾ ਹੈ ਕਿ ਹਰ ਧਰਮ ਦੀਆਂ ਆਪਣੀਆਂ ਆਪਣੀਆਂ ਮਰਿਆਦਾਵਾਂ, ਮਾਨਤਾਵਾਂ ਹੁੰਦੀਆਂ ਨੇ ਤੇ ਉਹਨਾਂ ਮਾਨਤਾਵਾਂ ਦਾ ਪਾਲਣ ਕਰਨਾ ਜਿਹੜਾ ਹੈ ਹਰ ਬੰਦੇ ਲਈ, ਖਾਸ ਤੌਰ ਦੇ ਉੱਤੇ ਧਾਰਮਿਕ ਬੰਦੇ ਲਈ, ਜਿਹੜਾ ਧਾਰਮਿਕ ਫੀਲਡ 'ਚ ਰਿਹਾ ਹੋਵੇ ਮੇਰੇ ਵਰਗਾ, ਉਹਦੇ ਲਈ ਬਹੁਤ ਜ਼ਰੂਰੀ ਹੁੰਦਾ ਹੈ। ਪਰ ਉਹ ਤੇ ਕਿਸੇ ਵੀ ਕੀਮਤ ਦੇ ਉੱਤੇ ਸਿਧਾਂਤ ਨਾਲ ਅਸੀਂ ਸਮਝੌਤਾ ਨਹੀਂ ਕਰਦੇ ਤੇ ਸਿਧਾਂਤ ਨਾਲ ਸਮਝੌਤੇ ਹੋਣੇ ਵੀ ਨਹੀਂ ਚਾਹੀਦੇ।
ਸ਼ਿਵਰਾਤਰੀ ਦੇ ਪ੍ਰੋਗਰਾਮ ਦੇ ਵਿੱਚ ਜਾਂ ਜਨਮ ਅਸ਼ਟਮੀ ਦੇ ਪ੍ਰੋਗਰਾਮ ਦੇ ਵਿੱਚ ਕੋਈ ਸੱਦਾ ਆਊਗਾ, ਤੁਸੀਂ ਜਾਓਗੇ ਕਿ ਨਹੀਂ ਜਾਓਗੇ?
ਦੇਖੋ, ਜੇ Guru Granth Sahib ਮਹਾਰਾਜ ਦੀ ਜੇ ਬਾਣੀ ਅਲਾਉ ਕਰਦੀ ਹੈ ਤੇ ਜਾਵਾਂਗੇ, ਜੇ Guru Granth Sahib ਮਹਾਰਾਜ ਦੀ ਬਾਣੀ ਅਲਾਉ ਨਹੀਂ ਕਰਦੀ ਤੇ ਫਿਰ ਜਿਹੜੇ ਕੱਟੜ ਮੁਸਲਮਾਨ ਪਾਕਿਸਤਾਨ ਦੇ ਵੀ ਆਉਂਦੇ ਆ, ਉਹ ਹਰਮੰਦਰ ਸਾਹਿਬ ਮੱਥਾ ਨਹੀਂ ਟੇਕਦੇ, ਲੇਕਿਨ ਅਸੀਂ ਉਹਨਾਂ ਤੇ ਇਤਰਾਜ਼ ਕਰਦੇ ਹਾਂ ਕਿ ਤੁਸੀਂ ਮੱਥਾ ਕਿਉਂ ਨਹੀਂ ਟੇਕਦੇ, ਕਿਉਂਕਿ ਉਹਨਾਂ ਦਾ ਧਰਮ ਹੈ, ਸਾਨੂੰ ਪਤਾ ਹੈ।
ਸਿੰਘ ਸਾਹਿਬ, ਤੁਸੀਂ ਕਿਹਾ ਸੀ ਕਿ ਮੈਂ ਬਤੌਰ ਸਿਆਸੀ ਪ੍ਰਧਾਨ ਹੋਣ ਦੇ ਨਾਤੇ ਕਿਸੇ ਵੀ ਡੇਰੇ ਦੇ ਵਿੱਚ ਸ਼ਮੂਲੀਅਤ ਨਹੀਂ ਕਰਾਂਗਾ। ਅੱਜ ਤੁਸੀਂ ਮੀਟਿੰਗ ਕੀਤੀ ਹੈ ਵਰਕਿੰਗ ਕਮੇਟੀ ਦੇ ਨਾਲ, ਤੁਹਾਡੇ ਕੋਲ ਬਹੁਤ ਸਾਰੇ ਸੁਝਾਅ ਆਏ ਨੇ ਇਸਤਰੀ ਵਿੰਗ ਦੇ, ਯੂਥ ਵਿੰਗ ਦੇ ਜਾਂ ਫੈਡਰੇਸ਼ਨ ਨੂੰ ਜਥੇਬੰਦੀਆਂ ਬਣਾਉਣ ਦੇ ਲਈ। ਕੀ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦਾ ਪ੍ਰਧਾਨ, ਕਿਉਂਕਿ ਆਪਾਂ ਇਲੈਕਸ਼ਨ ਲੜਨੀ ਹੈ ਕੱਲ੍ਹ ਨੂੰ, ਕਿਸੇ ਜਿਹੜੇ ਧਾਰਮਿਕ ਸਾਡੇ ਸਮਾਗਮ ਹੁੰਦੇ ਨੇ, ਹਿੰਦੂ ਧਰਮ ਦੇ ਹੁੰਦੇ ਨੇ ਜਾਂ ਡੇਰਾ ਬੱਲਾ ਤੇ ਹੋਇਆ ਜਾਂ ਉੱਥੇ ਹੋਇਆ, ਤੁਸੀਂ ਇਹੋ ਜਿਹੇ ਸਥਾਨਾਂ ਦੇ ਉੱਤੇ ਵੀ ਜਾਓਗੇ ਕਿ ਨਹੀਂ ਜਾਓਗੇ, ਕਿਉਂਕਿ ਤੁਸੀਂ ਬਤੌਰ ਜਥੇ ਸਾਬਕਾ ਜਥੇਦਾਰ ਹੋ।
ਮੈਂ ਅੰਮ੍ਰਿਤਪਾਲ ਸਿੰਘ, ਬਹੁਤ ਵਧੀਆ ਸਵਾਲ ਕੀਤਾ ਹੈ। ਮੈਨੂੰ ਇਹੋ ਲੱਗਦਾ ਹੈ ਕਿ ਹਰ ਧਰਮ ਦੀਆਂ ਆਪਣੀਆਂ ਆਪਣੀਆਂ ਮਰਿਆਦਾਵਾਂ, ਮਾਨਤਾਵਾਂ ਹੁੰਦੀਆਂ ਨੇ ਤੇ ਉਹਨਾਂ ਮਾਨਤਾਵਾਂ ਦਾ ਪਾਲਣ ਕਰਨਾ ਜਿਹੜਾ ਹੈ ਹਰ ਬੰਦੇ ਲਈ, ਖਾਸ ਤੌਰ ਦੇ ਉੱਤੇ ਧਾਰਮਿਕ ਬੰਦੇ ਲਈ, ਜਿਹੜਾ ਧਾਰਮਿਕ ਫੀਲਡ 'ਚ ਰਿਹਾ ਹੋਵੇ ਮੇਰੇ ਵਰਗਾ, ਉਹਦੇ ਲਈ ਬਹੁਤ ਜ਼ਰੂਰੀ ਹੁੰਦਾ ਹੈ। ਜਿਵੇਂ ਸ਼੍ਰੀ ਹਰਮੰਦਰ ਸਾਹਿਬ ਹੈ, ਅਸੀਂ ਸ਼੍ਰੀ ਹਰਮੰਦਰ ਸਾਹਿਬ ਕਹਿੰਦੇ ਹਾਂ ਕਿ ਸਾਰਿਆਂ ਦਾ ਸਾਂਝਾ ਹੈ, ਲੇਕਿਨ ਕੁਝ ਕੁ ਪ੍ਰੋਟੋਕਾਲ ਇਸਤੇਮਾਲ ਕਰਨੇ ਪੈਂਦੇ ਨੇ, ਜਿਵੇਂ ਜੋੜਾ ਉਤਾਰਨਾ ਪੈਂਦਾ ਹੈ ਔਰ ਸਿਰ ਢੱਕਣਾ ਪੈਂਦਾ ਹੈ ਤੇ ਜੇਬ ਦੇ ਵਿੱਚ ਕੋਈ ਨਸ਼ਾ ਪੱਤਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਤੇ ਜੇ ਬੰਦਾ ਕੋਈ ਇਹ ਜਿੱਦ ਕਰੇ ਕਿ ਮੈਂ ਤਾਂ ਨੰਗੇ ਸਿਰ ਆਉਣਾ ਹੈ ਜਾਂ ਮੈਂ ਜੁੱਤੀ ਪਾ ਕੇ ਆਉਣਾ ਹੈ ਜਾਂ ਮੇਰੀ ਜੇਬ 'ਚ ਨਸ਼ਾ ਹੈ ਤੇ ਮੈਨੂੰ ਇਹ ਵੀ ਅਲਾਉ ਕਰੋ, ਤੇ ਕਿਸੇ ਵੀ ਕੀਮਤ ਦੇ ਉੱਤੇ ਸਿਧਾਂਤ ਨਾਲ ਅਸੀਂ ਸਮਝੌਤਾ ਨਹੀਂ ਕਰਦੇ ਤੇ ਸਿਧਾਂਤ ਨਾਲ ਸਮਝੌਤੇ ਹੋਣੇ ਵੀ ਨਹੀਂ ਚਾਹੀਦੇ। ਤੇ ਸਾਡਾ ਸਿਧਾਂਤ ਕਹਿੰਦਾ ਹੈ ਕਿ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ ਤੇ ਦੀਦਾਰ ਖਾਲਸੇ ਕਾ। ਅਸੀਂ ਆਪਣੇ ਸਿਧਾਂਤ ਦੇ ਉੱਤੇ ਕਾਇਮ ਹੈ। ਬਾਕੀ ਸਰਕਾਰਾਂ ਬਣਦੀਆਂ ਰਹਿੰਦੀਆਂ ਨੇ, ਢਹਿੰਦੀਆਂ ਰਹਿੰਦੀਆਂ ਨੇ।
ਕੋਈ ਸਿਰ ਢੱਕ ਕੇ ਆਏਗਾ, ਨਸ਼ਾ ਬਾਹਰ ਸੁੱਟ ਕੇ ਆਏਗਾ, ਜਰਾਬਾਂ ਲਾਹ ਕੇ ਆਏਗਾ, ਤੁਸੀਂ ਉਹਨੂੰ
ਬਿਲਕੁਲ। ਤਾਂ ਫੇਰ ਹੀ ਜਾਓ।
ਫਿਰ ਹੀ ਜਾਓ।
ਤੁਸੀਂ ਸ਼ਿਵਰਾਤਰੀ ਦੇ ਪ੍ਰੋਗਰਾਮ ਦੇ ਵਿੱਚ ਜਾਂ ਜਨਮ ਅਸ਼ਟਮੀ ਦੇ ਪ੍ਰੋਗਰਾਮ ਦੇ ਵਿੱਚ ਕੋਈ ਸੱਦਾ ਆਊਗਾ, ਤੁਸੀਂ ਜਾਓਗੇ ਕਿ ਨਹੀਂ ਜਾਓਗੇ?
ਦੇਖੋ, ਜੇ Guru Granth Sahib ਮਹਾਰਾਜ ਦੀ ਜੇ ਬਾਣੀ ਅਲਾਉ ਕਰਦੀ ਹੈ ਤੇ ਜਾਵਾਂਗੇ, ਜੇ Guru Granth Sahib ਮਹਾਰਾਜ ਦੀ ਬਾਣੀ ਅਲਾਉ ਨਹੀਂ ਕਰਦੀ ਤੇ ਫਿਰ ਅੱਜ ਤੁਸੀਂ ਦੇਖੋ, ਜਿਹੜੇ ਕੱਟੜ ਮੁਸਲਮਾਨ ਪਾਕਿਸਤਾਨ ਦੇ ਵੀ ਆਉਂਦੇ ਆ, ਉਹ ਹਰਮੰਦਰ ਸਾਹਿਬ ਮੱਥਾ ਨਹੀਂ ਟੇਕਦੇ, ਲੇਕਿਨ ਅਸੀਂ ਉਹਨਾਂ ਤੇ ਇਤਰਾਜ਼ ਕਰਦੇ ਹਾਂ ਕਿ ਤੁਸੀਂ ਮੱਥਾ ਕਿਉਂ ਨਹੀਂ ਟੇਕਦੇ, ਕਿਉਂਕਿ ਉਹਨਾਂ ਦਾ ਧਰਮ ਹੈ, ਸਾਨੂੰ ਪਤਾ ਹੈ ਤੇ ਸਾਡੇ ਧਰਮ ਦੀ ਪਾਲਣਾ ਕਰਨ ਦੀ ਸਾਨੂੰ ਖੁੱਲ੍ਹ ਹੋਣੀ ਚਾਹੀਦੀ।